ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਅੱਜ ਕੱਲ੍ਹ ਸਾਇੰਸ ਦਾ ਜ਼ਮਾਨਾ ਹੈ। ਸਾਇੰਸ ਨੇ ਮਨੁੱਖ ਦੇ ਜੀਵਨ ਨੂੰ ਹਰ ਪਾਸੇ ਤੋਂ ਨਵਾਂ ਅਤੇ ਰੌਣਕ ਵਾਲਾ ਬਣਾ ਦਿੱਤਾ ਹੈ। ਰੇਲਾਂ, ਮੋਟਰ ਕਾਰਾਂ, ਟਰੈਮਾਂ, ਸਮੁੰਦਰ ਅਤੇ ਹਵਾਈ ਜਹਾਜ਼ਾਂ ਨੇ ਸਫ਼ਰ ਦੀ ਮੁਸ਼ਕਲ ਨੂੰ ਕਿਤਨਾ ਆਸਾਨ ਬਣਾ ਦਿੱਤਾ ਹੈ। ਇੰਜ ਪ੍ਰਤੀਤ ਹੁੰਦਾ ਹੈ ਕਿ ਇਨਸਾਨ ਦੇ ਸਾਹਮਣੇ ਫਾਸਲਾ ਹੁਣ ਕੁਝ ਅਰਥ ਨਹੀਂ ਰੱਖਦਾ। ਰੇਡੀਓ ਨੇ ਫਾਸਲੇ ਦੀ ਦਿੱਕਤ ਨੂੰ ਉੱਕਾ ਹੀ ਉਡਾ ਦਿੱਤਾ ਹੈ। ਪ੍ਰਿਥਵੀ ਦੇ ਕਿਸੇ ਹਿੱਸੇ ਤੋਂ ਇਨਸਾਨ ਗੱਲਾਂ ਕਰਕੇ ਪ੍ਰਿਥਵੀ ਤੇ ਰਹਿਣ ਵਾਲੇ ਸਾਰੇ ਜੀਵਾਂ ਨੂੰ ਮਿੰਟਾਂ ਸਕਿੰਟਾਂ ਵਿੱਚ ਆਪਣੀਆਂ ਗੱਲਾਂ ਸੁਣਾ ਸਕਦਾ ਹੈ। ਜਿਸ ਪਾਸੇ ਵੀ ਨਜ਼ਰ ਮਾਰੋ, ਕਾਸ਼ਤਕਾਰੀ, ਵਪਾਰ, ਹੁਨਰ, ਇਮਾਰਤੀ ਹੁਨਰ, ਜੰਗੀ ਵਿੱਦਿਆ, ਰਾਜ ਪ੍ਰਬੰਧ, ਸਭ ਮਨੁੱਖੀ ਜੀਵਨ ਦੇ ਹਰ ਪਾਸੇ ਸਾਇੰਸ ਦੀਆਂ ਕਾਢਾਂ ਦਾ ਗਹਿਰਾ ਪ੍ਰਭਾਵ ਦੇਖਣ ਵਿੱਚ ਆਉਂਦਾ ਹੈ। ਜਦ ਇਨਸਾਨ ਨੂੰ ਮੋਟਰਾਂ ਅਤੇ ਹਵਾਈ ਜਹਾਜ਼ਾਂ ਵਿੱਚ ਚੜ੍ਹਦੇ, 10-10, 15-15 ਛੱਤਾਂ ਵਾਲੇ ਉੱਚੇ ਅਤੇ ਆਲੀਸ਼ਾਨ ਮਕਾਨਾਂ ਵਿੱਚ ਰਹਿੰਦੇ, ਰਬੜ ਅਤੇ ਸਪਰਿੰਗਾਂ ਦੇ ਨਰਮ ਗਦੈਲਿਆਂ ਤੇ ਸੌਂਦੇ, ਰੇਡੀਓ ਰਾਹੀਂ ਕੁੱਲ ਸੰਸਾਰ ਦੀਆਂ ਖਬਰਾਂ ਅਤੇ ਗਾਣੇ ਸੁਣਦਿਆਂ, ਬਾਈਸਕੋਪ ਰਾਹੀਂ ਤਰ੍ਹਾਂ ਤਰ੍ਹਾਂ ਦੀਆਂ ਫਿਲਮਾਂ ਦੇਖਦੇ ਤੱਕੀਏ ਤਾਂ ਇੰਜ ਮਾਲੂਮ ਹੁੰਦਾ ਹੈ ਕਿ ਇਨਸਾਨ ਬੜਾ ਸੁਖੀ ਹੈ ਅਤੇ ਖੁਸ਼ਹਾਲ ਹੋ ਗਿਆ ਹੈ। ਪਰ ਇਸ ਦੀ ਪੜਚੋਲ ਕੀਤਿਆਂ ਪਤਾ ਲੱਗਦਾ ਹੈ ਕਿ ਇਨਸਾਨ ਸੰਬੰਧੀ ਇਹ ਖਿਆਲ ਕਰਨਾ ਕਿ ਉਹ ਸਾਇੰਸ ਦੇ ਆਸਰੇ ਸੱਚਮੁੱਚ ਹੀ ਸੁਖੀ ਹੋ ਗਿਆ ਹੈ, ਬੜੀ ਵੱਡੀ ਗਲਤੀ ਹੈ। ਸੱਚਾਈ ਅਸਲ ਵਿੱਚ ਇਸ ਦੇ ਉਲਟ ਦਿਸੇਗੀ। ਚਾਹੇ ਇਸ ਵਿੱਚ ਸ਼ੱਕ ਨਹੀਂ ਕਿ ਜਿਉਂ-ਜਿਉਂ ਸਾਇੰਸ ਨੇ ਤਰੱਕੀ ਕੀਤੀ ਹੈ, ਤਿਵੇਂ-ਤਿਵੇਂ ਇਨਸਾਨ ਪਾਸ ਸੁੱਖਾਂ ਦੇ ਸਮਾਨ ਵਧੇ ਹਨ, ਪਰ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਜਿਵੇਂ-ਜਿਵੇਂ ਇਨਸਾਨ ਪਾਸ ਸੁੱਖਾਂ ਦੇ ਸਾਧਨ ਵਧੇ ਹਨ, ਉਸੇ ਤਰ੍ਹਾਂ ਹੀ ਉਸ ਦੀ ਚਿੰਤਾ, ਡਰ, ਫਿਕਰ, ਹਿਰਸ ਅਤੇ ਲਾਲਚ ਵੀ ਵਧਿਆ ਹੈ। ਸੁੱਖਾਂ ਦੇ ਸਾਰੇ ਸਮਾਨ ਹੁੰਦਿਆਂ ਅੱਜ ਇਨਸਾਨ ਸੁਖੀ ਅਤੇ ਖੁਸ਼ ਨਜ਼ਰ ਨਹੀਂ ਆਉਂਦਾ। ਇਸ ਦਾ ਕੀ ਕਾਰਨ ਹੋ ਸਕਦਾ ਹੈ? ਰਘਬੀਰ ਸਿੰਘ ਬੀਰ ਜੀ ਦੀ ਇਸ ਸਾਖੀ ਵਿਚਾਰ ਨੂੰ ਆਪ ਜੀ ਨਾਲ ਅੱਗੋਂ ਸਾਂਝਾ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸਲ ਵਿੱਚ ਇਨਸਾਨ ਕੇਵਲ ਤਨ ਜਾਂ ਸਰੀਰ ਨਹੀਂ, ਇਨਸਾਨ ਦੇ ਤਨ ਨਾਲੋਂ ਉਸ ਦਾ ਕਿਤੇ ਵਧੇਰੇ ਜ਼ਰੂਰੀ ਹਿੱਸਾ ਉਸ ਦਾ ਮਨ ਹੈ। ਤਨ ਦੇ ਸੁੱਖ ਮਨ ਨੂੰ ਕਿਸੇ ਹੱਦ ਤੱਕ ਤਾਂ ਸੁਖੀ ਬਣਾ ਸਕਦੇ ਹਨ, ਪਰ ਪੂਰਨ ਸੁਖੀ ਬਣਾਉਣ ਦੀ ਇਹਨਾਂ 'ਚ ਸ਼ਕਤੀ ਨਹੀਂ। ਜਿੱਥੋਂ ਤੱਕ ਖਾਣ ਪੀਣ ਅਤੇ ਪਹਿਨਣ ਦਾ ਸੰਬੰਧ ਹੈ, ਉੱਥੋਂ ਤੱਕ ਤਨ ਦੇ ਸੁੱਖ ਮਨ ਨੂੰ ਜ਼ਰੂਰ ਸੁਖੀ ਬਣਾਉਂਦੇ ਹਨ, ਪਰ ਇਨਸਾਨ ਦੇ ਮਨ ਨੂੰ ਖਾਣ ਪੀਣ ਅਤੇ ਪਹਿਨਣ ਤੋਂ ਬਾਅਦ ਆਪਣੇ ਸੁਖੀ ਅਤੇ ਪ੍ਰਸੰਨ ਹੋਣ ਲਈ ਹੋਰ ਵੀ ਬੜਾ ਕੁਝ ਚਾਹੀਦਾ ਹੈ, ਜੋ ਕਿ ਸਰੀਰ ਦੇ ਸੁੱਖ ਉਸ ਨੂੰ ਨਹੀਂ ਦੇ ਸਕਦੇ। ਮਿਸਾਲ ਦੇ ਤੌਰ ਤੇ ਅਗਰ ਕਿਸੇ ਆਦਮੀ ਕੋਲ ਸਰੀਰ ਦੇ ਸੁੱਖ ਭਾਵ ਖਾਣ ਪੀਣ ਪਹਿਨਣ ਦੀ ਬੇਪਰਵਾਹੀ ਜਾਂ ਬਹੁਤਾਤ ਹੋਵੇ, ਪਰ ਉਸ ਦਾ ਮਨ ਲਾਲਚੀ, ਫਰੇਬੀ ਅਤੇ ਧੋਖੇਬਾਜ਼ ਹੋਵੇ, ਤਾਂ ਉਹ ਆਦਮੀ ਸਰੀਰਕ ਸੁੱਖਾਂ ਦੇ ਹੁੰਦਿਆਂ ਹੋਇਆਂ ਵੀ ਸੁਖੀ ਜੀਵਨ ਬਤੀਤ ਨਹੀਂ ਕਰ ਸਕੇਗਾ। ਅਤੇ ਜੇਕਰ ਕਿਸੇ ਆਦਮੀ ਪਾਸ ਦੌਲਤ ਬਹੁਤ ਹੈ, ਪਰ ਦਿਨ ਰਾਤ ਨਾਲ ਇਹ ਵੀ ਡਰ ਰਹਿੰਦਾ ਹੈ ਕਿ ਦੌਲਤ ਕਿਤੇ ਮੁੱਕ ਹੀ ਨਾ ਜਾਵੇ, ਕੋਈ ਚੋਰੀ ਨਾ ਹੋ ਜਾਵੇ ਜਾਂ ਇਸ ਦੌਲਤ ਪਿੱਛੇ ਮੈਨੂੰ ਕੋਈ ਮਾਰ ਨਾ ਦੇਵੇ, ਤਾਂ ਉਹ ਦੌਲਤ ਦੇ ਹੁੰਦਿਆਂ ਵੀ ਸੁਖੀ ਨਹੀਂ। ਆਮ ਤੌਰ ਤੇ ਦੇਖਿਆ ਗਿਆ ਹੈ ਕਿ ਮੌਜੂਦਾ ਸਾਇੰਸ ਦੀ ਤਰੱਕੀ ਨੇ ਚਾਹੇ ਆਦਮੀ ਦੇ ਸਰੀਰ ਨੂੰ ਬੜਾ ਸੁਖੀ ਬਣਾਇਆ ਹੈ, ਪਰ ਇਨਸਾਨ ਦਾ ਮਨ ਅੱਗੇ ਨਾਲੋਂ ਵੀ ਜ਼ਿਆਦਾ ਲਾਲਚੀ, ਖੁਦਗਰਜ਼, ਨਫ਼ਰਤ ਕਰਨ ਵਾਲਾ ਅਤੇ ਪਰੇਸ਼ਾਨ ਹੋ ਗਿਆ ਹੈ। ਵੱਡੇ ਵੱਡੇ ਧਨਾਢ ਅਤੇ ਸੁਖੀ ਦੇਸ਼ ਅਤੇ ਕੌਮਾਂ ਸੁੱਖਾਂ ਦੇ ਸਾਰੇ ਸਾਧਨ ਮੌਜੂਦ ਹੁੰਦਿਆਂ ਸੁੱਖ ਦਾ ਜੀਵਨ ਬਤੀਤ ਨਹੀਂ ਕਰ ਰਹੀਆਂ। ਦੂਸਰੀ ਸੰਸਾਰਕ ਜੰਗ ਵਿੱਚ ਜਿੱਤੇ ਦੇਸ਼ ਅਮਰੀਕਾ, ਰੂਸ, ਬਰਤਾਨੀਆ ਇਸ ਵੇਲੇ ਦੀਆਂ ਤਿੰਨ ਵੱਡੀਆਂ ਤਾਕਤਾਂ ਹਨ। ਇਹਨਾਂ ਪਾਸ ਖਾਣ ਪੀਣ, ਪਹਿਨਣ ਅਤੇ ਰਿਹਾਇਸ਼ ਦੇ ਸਭ ਸਮਾਨ ਵੀ ਮੌਜੂਦ ਹਨ, ਪਰ ਇਹਨਾਂ ਦੇ ਮਨ ਨੂੰ ਸੁਖੀ ਬਣਾਉਣ ਦੀ ਥਾਂ ਉਲਟਾ ਦੁਖੀ ਅਤੇ ਇੱਕ ਦੂਸਰੇ ਦੇ ਖੂਨ ਦਾ ਪਿਆਸਾ ਬਣਾਇਆ ਹੋਇਆ ਹੈ। ਜਿਹੜੇ ਮਿੱਤਰ ਸਾਇੰਸ ਦੀਆਂ ਕਾਢਾਂ ਉੱਤੇ ਆਉਣ ਵਾਲੇ ਲੋਕਾਂ ਦੇ ਸੁੱਖ ਸ਼ਾਂਤੀ ਦੀਆਂ ਆਸਾਂ ਲਗਾਈ ਬੈਠੇ ਹਨ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਜਦ ਤੱਕ ਇਨਸਾਨ ਦੇ ਮਨ ਵਿੱਚ ਪਿਆਰ, ਭਰੋਸਾ, ਵੰਡ ਛਕਣ ਦੀ ਖੁਸ਼ੀ, ਸੰਤੋਖ ਅਤੇ ਤਿਆਗ ਦੇ ਗੁਣ ਪੈਦਾ ਨਹੀਂ ਹੁੰਦੇ, ਤਦ ਤੱਕ ਵੱਧ ਤੋਂ ਵੱਧ ਦੁਨਿਆਵੀ ਪਦਾਰਥ ਵੀ ਇਨਸਾਨ ਨੂੰ ਸੁਖੀ ਅਤੇ ਸੰਤੁਸ਼ਟ ਨਹੀਂ ਬਣਾ ਸਕਦੇ। ਇਨਸਾਨ ਨੂੰ ਸੁਖੀ ਅਤੇ ਸੰਤੁਸ਼ਟ ਬਣਾਉਣ ਵਾਲੀ ਚੀਜ਼ ਸਰੀਰ ਤੋਂ ਕਿਤੇ ਜ਼ਿਆਦਾ ਉਸ ਦਾ ਮਨ ਹੈ। ਸਰੀਰ ਦੇ ਸੁੱਖ ਵੀ ਅਸਲ ਵਿੱਚ ਮਨ ਹੀ ਭੋਗਦਾ ਹੈ। ਇਸੇ ਕਰਕੇ ਜਦ ਤੱਕ ਮਨ ਸ਼ਾਂਤ ਅਤੇ ਸੁਖੀ ਨਾ ਹੋਵੇ, ਇਨਸਾਨ ਸੱਚੇ ਅਰਥਾਂ ਵਿੱਚ ਸੁਖੀ ਹੋ ਹੀ ਨਹੀਂ ਸਕਦਾ। ਵਰਤਮਾਨ ਸਾਇੰਸ ਦੀਆਂ ਜਿਤਨੀਆਂ ਵੀ ਕਾਢਾਂ ਹਨ, ਉਹਨਾਂ ਵਿੱਚ ਬੜੀ ਊਣਤਾਈ ਇਹੀ ਹੈ ਕਿ ਉਹ ਇਨਸਾਨ ਦੇ ਮਨ ਨੂੰ ਸੰਤੁਸ਼ਟ ਅਤੇ ਸੁਖੀ ਬਣਾਉਣ ਤੋਂ ਅਸਮਰੱਥ ਹਨ। ਤੇ ਇਸ ਦ੍ਰਿਸ਼ਟੀਕੋਣ ਤੋਂ ਦੇਖਿਆਂ ਸਾਨੂੰ ਪੂਰਬੀ ਦੇਸ਼ਾਂ ਦੇ ਮਹਾਂਪੁਰਖਾਂ ਦੀ ਆਤਮਿਕ ਕਾਢ ਨਾਮ ਸਿਮਰਨ ਦੀ ਮਹਿਮਾ ਦਾ ਕੁਝ ਅੰਦਾਜ਼ਾ ਲੱਗ ਸਕੇਗਾ। ਨਾਮ ਸਿਮਰਨ ਦਾ ਅਭਿਆਸ ਇਨਸਾਨ ਦੇ ਮਨ ਨੂੰ ਬਾਹਰਮੁਖੀ ਅਤੇ ਅੰਤਰਮੁਖੀ ਬਣਾਉਂਦਾ ਹੈ, ਉਸ ਨੂੰ ਆਪਣੇ ਅੰਦਰ ਵਰਤ ਰਹੀ ਖੇਡ ਤੋਂ ਜਾਣੂ ਕਰਾਉਂਦਾ ਹੈ, ਉਸ ਦੇ ਅੰਦਰ ਦੀ ਮਹਾਨ ਸ਼ਕਤੀ ਨਾਲ ਉਸ ਦੀ ਮੁਲਾਕਾਤ ਕਰਾਉਂਦਾ, ਅਕਾਲ ਪੁਰਖ ਦੇ ਸੁਭਾਅ ਤੋਂ ਵਾਕਫ ਕਰਾਉਂਦਾ, ਅਤੇ ਉਸ ਅੰਦਰ ਚਾਅ ਪੈਦਾ ਕਰਦਾ ਹੈ ਅਤੇ ਅੰਤ ਅਕਾਲ ਪੁਰਖ ਦਾ ਰੂਪ ਬਣਾ ਦਿੰਦਾ ਹੈ। ਨਾਮ ਅਭਿਆਸੀ ਮਨ ਆਪਣੇ ਜੀਵਨ ਨੂੰ ਆਪਣੇ ਅੰਦਰ ਬਿਰਾਜ ਰਹੇ ਅਕਾਲ ਪੁਰਖ ਦੇ ਆਸਰੇ ਗੁਜ਼ਾਰਦਾ ਹੈ। ਜਦੋਂ ਵਿਅਕਤੀ ਆਪਣੇ ਅਕਾਲ ਪੁਰਖ ਨੂੰ ਆਪਣਾ ਅਤੇ ਸਾਰੇ ਜਗਤ ਦਾ ਹਰ ਸਮੇਂ ਪ੍ਰਤਪਾਲਕ, ਰਾਖਾ ਅਤੇ ਸਹਾਰਾ ਦੇਖਦਾ ਹੈ ਅਤੇ ਇਹ ਵੀ ਵੇਖਦਾ ਹੈ ਕਿ ਚਾਹੇ ਜਗਤ ਰਚਨਾ 1000 ਗੁਣਾ ਵੱਧ ਜਾਵੇ, ਅਕਾਲ ਪੁਰਖ ਇਸ ਨੂੰ ਕਾਇਮ ਰੱਖਣ ਦੇ ਸਮਰੱਥ ਹੈ, ਤਾਂ ਉਹ ਲਾਲਚ ਅਤੇ ਖੁਦਗਰਜ਼ੀ ਕਿਉਂ ਕਰੇ? ਉਸ ਵਿੱਚ ਪਿਆਰ, ਤਿਆਗ, ਵੰਡ ਛਕਣ, ਸੇਵਾ ਅਤੇ ਉਪਕਾਰ ਦੇ ਗੁਣ ਸਹਿਜ ਸੁਭਾਅ ਪੈਦਾ ਹੋ ਜਾਂਦੇ ਹਨ। ਲਾਲਚ, ਖੁਦਗਰਜ਼ੀ ਉਸੇ ਮਨ ਵਿੱਚ ਰਹਿ ਸਕਦੇ ਹਨ ਜਿਸ ਨੂੰ ਆਪਣੇ ਵਾਹਿਗੁਰੂ ਅਤੇ ਉਸ ਦੇ ਬੇਅੰਤ ਭੰਡਾਰਿਆਂ ਦਾ ਗਿਆਨ ਨਾ ਹੋਵੇ। ਇਸ ਦੇ ਉਲਟ ਜਿਸ ਮਨ ਨੂੰ ਆਪਣੇ ਵਾਹਿਗੁਰੂ ਦਾ ਅਤੇ ਉਸ ਦੇ ਅਤੁੱਟ ਭੰਡਾਰਿਆਂ ਦਾ ਗਿਆਨ ਹੋ ਜਾਵੇ, ਉਹ ਸੁੱਤੇ ਸਿੱਧ ਹੀ ਸੰਤੁਸ਼ਟ, ਨਿਸ਼ਚਿੰਤ, ਪ੍ਰਸੰਨ ਅਤੇ ਬੇਪਰਵਾਹ ਹੋ ਜਾਂਦਾ ਹੈ। ਜੋ ਸ਼ਾਂਤੀ, ਗਿਆਨ ਅਤੇ ਸ਼ਕਤੀ ਇਨਸਾਨ ਦੇ ਮਨ ਨੂੰ ਨਾਮ ਅਭਿਆਸ ਤੋਂ ਪ੍ਰਾਪਤ ਹੋ ਸਕਦੀ ਹੈ, ਉਹ ਸਾਇੰਸ ਦੀਆਂ ਸਾਰੀਆਂ ਕਾਢਾਂ ਰਲ ਕੇ ਵੀ ਨਹੀਂ ਪੈਦਾ ਕਰ ਸਕਦੀਆਂ। ਇਸੇ ਕਰਕੇ ਨਾਮ ਦੀ ਕਾਢ ਦੇ ਸਾਹਮਣੇ ਸਾਇੰਸ ਦੀਆਂ ਸਭ ਕਾਢਾਂ ਸਦਾ ਮਾਤ ਰਹਿਣਗੀਆਂ। RAM ਰਾਜਾ ਨੌ ਨਿਧ ਮੇਰੈ, ਸੰਪੈ ਹੇਤ ਘਲਤ ਤਨ ਤੇਰੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।